ਹਾਂਜੀ ਪਾਸਟਰ ਜੀ, ਧਾਰੀਵਾਲ ਸ਼ਹਿਰ ਦੇ ਪਿੰਡ ਤਰੀਜਾ ਨਗਰ ਦੇ ਵਿੱਚ ਜੋ ਅੱਜ ਚਰਚ ਦੇ ਵਿੱਚ ਸਮਾਗਮ ਕਰਵਾਏ ਜਾ ਰਹੇ, ਉਸ ਬਾਰੇ ਦੱਸ ਦਿਓ ਜੀ।
ਸਾਰਿਆਂ ਨੂੰ ਜੈ ਮਸੀਹ ਦੀ। ਇਹ ਸਾਡਾ ਪ੍ਰੋਗਰਾਮ ਦੋ ਹਜ਼ਾਰ ਤੋਂ ਚੱਲ ਰਿਹਾ। ਅਸੀਂ ਇਹ ਜਦੋਂ ਭਵਨ ਬਣਾਇਆ, ਇਹਦੇ ਬਣਾਉਣ ਵਿੱਚ ਸਾਨੂੰ ਕਾਫੀ ਸਮਾਂ ਲੱਗਿਆ ਔਰ ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਕੰਪਲੀਟ ਕੀਤਾ। ਕੰਪਲੀਟ ਕਰਕੇ ਅਸੀਂ ਇਹਨੂੰ ਮਖਸੂਸ ਕਰਾਇਆ, ਜਿਹਦੇ ਵਿੱਚ ਕਾਫੀ ਸੇਵਕ ਲੋਕ ਆਏ, ਹੋਰ ਵੀ ਦੂਰੋਂ ਦੂਰੋਂ ਸੰਗਤਾਂ ਸਾਡੀਆਂ ਸਾਡੇ ਕੋਲ ਆਈਆਂ। ਅਸੀਂ ਸੋਚਿਆ ਕਿ ਅਸੀਂ ਹਰ ਸਾਲ ਇੱਥੇ ਆਪਣਾ ਕੋਈ ਪ੍ਰੋਗਰਾਮ ਕਰਿਆ ਕਰੀਏ, ਪਰ ਉਹਦਾ ਕੋਈ ਬੇਸ ਹੋਣਾ ਚਾਹੀਦਾ। ਅਸੀਂ ਸੋਚਿਆ ਕਿ ਹਰ ਸਾਲ ਅਸੀਂ ਆਪਣੇ ਗਿਰਜੇ ਦਾ ਜੋ ਮਖਸੂਸੀਅਤ ਦਿਨ ਆ, ਡੇਟ ਆ, ਇਸ ਡੇਟ ਉੱਤੇ ਅਸੀਂ ਹਰ ਸਾਲ ਹੀ ਇੱਕ ਦਿਨ ਦੀ ਇਹ ਬੰਦਗੀ ਕਰਵਾਇਆ ਕਰਾਂਗੇ। ਇਹ ਦੋ ਹਜ਼ਾਰ ਤੋਂ ਲੈ ਕੇ ਹੁਣ ਤੱਕ ਇਹ ਪ੍ਰੋਗਰਾਮ ਇਸੇ ਤਰ੍ਹਾਂ ਚੱਲ ਰਿਹਾ ਹੈ, ਜਿਹਦੇ ਵਿੱਚ ਹੋਰ ਵੀ ਸੇਵਕ ਲੋਕ ਦੂਰ ਨੇੜੇ ਤੋਂ ਵੀ ਆਉਂਦੇ ਆ, ਹੋਰ ਵੀ ਸੰਗਤਾਂ ਆਉਂਦੀਆਂ ਨੇ ਤੇ ਹਰ ਸਾਲ ਇੱਕ ਭਾਰੀ ਸੰਮੇਲਨ ਇੱਥੇ ਕੀਤਾ ਜਾਂਦਾ ਹੈ। ਸੋ ਇਸ ਤਰ੍ਹਾਂ ਅਸੀਂ, ਸਾਡਾ ਪਿੰਡ ਇੱਥੋਂ ਲਾਗੇ ਆ, ਤਕਰੀਬਨ ਚਾਰ ਪੰਜ ਕਿਲੋਮੀਟਰ ਹੈ। ਅਸੀਂ ਸੰਨ ਬਾਨਵੇਂ ਵਿੱਚ ਰਣੀਏ ਆਏ। ਰਣੀਏ ਅਸੀਂ ਕਿਰਾਏ ਤੇ ਰਹਿੰਦੇ ਸੀ। ਉਸ ਤੋਂ ਬਾਅਦ ਅਸੀਂ ਇਹ ਜਗ੍ਹਾ ਖਰੀਦੀ। ਜਗ੍ਹਾ ਖਰੀਦ ਕੇ ਫਿਰ ਆਸਤੇ ਆਸਤੇ ਅਸੀਂ ਇਹ ਗਿਰਜਾ ਬਣਾਉਣਾ ਸ਼ੁਰੂ ਕੀਤਾ। ਫਿਰ ਜਿੱਦਾਂ ਮੈਂ ਦੱਸਿਆ ਕਿ ਦੋ ਹਜ਼ਾਰ ਵਿੱਚ ਗਿਰਜਾ ਜਿਹੜਾ ਸੀ ਕੰਪਲੀਟ ਹੋ ਗਿਆ। ਅਸੀਂ ਫਿਰ ਇਹਨੂੰ ਮਖਸੂਸ ਕਰਾਇਆ, ਜਿਹਨੂੰ ਸਾਡੀ ਲੈਂਗੁਏਜ ਵਿੱਚ ਡੈਡੀਕੇਸ਼ਨ ਕਹਿੰਦੇ ਆ। ਉਹਦੇ ਵਿੱਚ ਸਾਡੇ ਹੋਰ ਵੀ ਸੇਵਕ ਲੋਕ ਦੂਰ ਦੂਰ ਤੋਂ ਆਏ, ਇਹਨਾਂ ਦੀਆਂ ਪ੍ਰਾਰਥਨਾ ਦੇ ਨਾਲ ਅਸੀਂ ਇਸ ਗਿਰਜੇ ਦਾ ਅਭਿਸ਼ੇਕ ਕੀਤਾ। ਸੋ ਇਸੇ ਤਰ੍ਹਾਂ ਹਰ ਸਾਲ ਅਸੀਂ ਉਹ ਡੇਟ ਮਨਾਉਂਦੇ ਹਾਂ। ਕਈ ਵਾਰੀ ਐਤਵਾਰ ਵਿੱਚ ਆ ਜਾਵੇ। ਇਹ ਦੋ ਹੀ ਡੇਟਾਂ ਨੇ, ਜਾਂ ਤੇ ਨੌ ਤਰੀਕ ਗਿਆਰ੍ਹਵੇਂ ਮਹੀਨੇ ਦੀ ਤੇ ਬਹੁਤ ਵਾਰੀ ਗਿਆਰਾਂ ਤਰੀਕ ਹੀ ਆਉਂਦੀ ਆ। ਇਸ ਗਿਰਜੇ ਦੇ ਬੇਸ ਤੇ ਕਿ ਅਸੀਂ ਇਹ ਗਿਰਜਾ ਬਣਾਇਆ ਤੇ ਬਣਾ ਕੇ ਇਹਨੂੰ ਮਖਸੂਸ ਕੀਤਾ, ਉਹੀ ਡੇਟ ਸਾਡੀ ਅੱਜ ਤੱਕ ਚੱਲ ਰਹੀ ਹੈ, ਜਿਹਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਹਰ ਸਾਲ ਇੱਥੇ ਪ੍ਰਭੂ ਦਾ ਕੀਰਤਨ ਹੁੰਦਾ ਔਰ ਕੀਰਤਨ ਕਰਨ ਵਾਲੀਆਂ ਪਾਰਟੀਆਂ ਵੀ ਦੂਰੋਂ ਨੇੜੇ ਆਉਂਦੀਆਂ ਨੇ। ਇਸੇ ਤਰ੍ਹਾਂ ਸਾਡਾ ਇੱਕ ਦਿਨ ਦਾ ਇਹ ਪ੍ਰੋਗਰਾਮ ਆ ਜਿਹੜਾ ਅੱਜ ਚੱਲ ਰਿਹਾ ਵਾ। ਇਸ ਵਾਸਤੇ ਕਿ ਅਸੀਂ ਬੜੀ ਜਦੋਜਹਿਦ ਦੇ ਨਾਲ ਇਸ ਜਗ੍ਹਾ ਤੇ ਸਾਰਾ ਕੁਝ ਬਣਾਇਆ। ਉਸ ਤੋਂ ਬਾਅਦ ਅਸੀਂ ਫਿਰ ਇਹ ਹਾਲ ਬਣਾਇਆ, ਲੰਗਰ ਹਾਲ। ਇਹ ਕਾਫੀ ਲੰਬਾ ਚੌੜਾ ਹੈ, ਤਕਰੀਬਨ ਸੌ ਫੁੱਟ ਲੰਬਾ, ਪੰਜਾਹ ਫੁੱਟ ਚੌੜਾ। ਹੋਰ ਵੀ ਅਸੀਂ ਕਾਫੀ ਚੀਜ਼ਾਂ ਬਣਾਈਆਂ ਜਿਹੜੀਆਂ ਕਿ ਸੰਗਤ ਦੀ ਸਹੂਲਤ ਵਾਸਤੇ ਆ। ਇਹ ਸਾਰਾ ਕੁਝ ਅਸੀਂ ਗਿਰਜੇ ਦੇ ਬੇਸ ਤੇ ਬਣਾਇਆ।
ਹਾਂਜੀ ਪਾਸਟਰ ਜੀ, ਅੱਜ ਦੇ ਸ਼ੁਭ ਦਿਹਾੜੇ ਤੇ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੇ ਵਿੱਚ ਧੱਸਦੀ ਜਾ ਰਹੀ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਅਸੀਂ ਸੰਦੇਸ਼ ਹੀ ਨਹੀਂ ਦਿੰਦੇ, ਅਸੀਂ ਨੌਜਵਾਨ ਪੀੜ੍ਹੀ ਵਾਸਤੇ ਜਦੋਜਹਿਦ ਵੀ ਕਰਦੇ ਹਾਂ, ਕਿਉਂਕਿ ਤਕਰੀਬਨ ਬਹੁਤ ਸਾਰੇ ਨੌਜਵਾਨ ਜਿਹੜੇ ਆ ਨਸ਼ਿਆਂ ਨੂੰ ਛੱਡ ਕੇ ਤੇ ਉਹ ਪ੍ਰਭੂ ਦੇ ਲੜ ਲੱਗੇ ਆ। ਸਾਡੇ ਇੱਥੇ ਤਰੀਜਾ ਨਗਰ ਇਸ ਬੇਸ ਤੇ ਇੱਕ ਬੰਦਗੀ ਹੁੰਦੀ ਆ ਜਿਹਨੂੰ ਅਸੀਂ ਮਿੰਨੀ ਕਨਵੈਨਸ਼ਨ ਕਹਿੰਦੇ ਆ। ਇਸੇ ਬੇਸ ਤੇ ਆ ਕਿ ਨੌਜਵਾਨ ਜਿਹੜੇ ਨਸ਼ਿਆਂ ਦੇ ਵਿੱਚ ਮੁਬਤਲਾ ਨੇ, ਉਹ ਨੌਜਵਾਨ ਬਚਾਏ ਜਾਣ, ਉਹਨਾਂ ਵਾਸਤੇ ਪ੍ਰਾਰਥਨਾ ਕੀਤੀ ਜਾਵੇ। ਸਾਡੇ ਸੇਵਕ ਲੋਕ ਘਰ ਘਰ ਜਾ ਕੇ ਵੀ ਇਹ ਪ੍ਰਾਰਥਨਾ ਕਰਦੇ ਆ। ਅਸੀਂ ਇਹਦੇ ਬਾਰੇ ਕਾਫੀ ਜਦੋਜਹਿਦ ਕਰਦੇ ਹਾਂ, ਕਿਉਂਕਿ ਅਸੀਂ ਵੀ ਇਹ ਮਹਿਸੂਸ ਕਰਦੇ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਇਹ ਨਸ਼ਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਗਲਤਾਨ ਹੋ ਚੁੱਕੀ ਆ। ਇਹ ਬਚਾਏ ਜਾਣ ਤਾਂ ਜੋ ਆਉਣ ਵਾਲੀਆਂ ਨਸਲਾਂ ਜਿਹੜੀਆਂ ਨੇ ਇਹਨਾਂ ਦਾ ਸੁਧਾਰ ਕੀਤਾ ਜਾਵੇ। ਸਾਡੀ ਜਦੋਜਹਿਦ ਆ, ਸਾਡਾ ਸੰਘਰਸ਼ ਹੈ ਇਹਦੇ ਬਾਰੇ ਵਿੱਚ ਕਿ ਲੋਕ ਇਹਨਾਂ ਤਮਾਮ ਨਸ਼ਿਆਂ ਨੂੰ ਛੱਡ ਕੇ ਤੇ ਪ੍ਰਭੂ ਦੇ ਚਰਨਾਂ ਵਿੱਚ ਆ ਜਾਣ।
ਠੀਕ।
ਇਹ ਸਾਡੀ ਕੋਸ਼ਿਸ਼ ਹੈ।
ਧੰਨਵਾਦ ਜੀ।